ਲੋਕ ਕਹਿੰਦੇ ਨੇ ਵੀ ਬੱਚਿਆਂ ਨੂੰ ਸੰਸਕਾਰ ਦੇਣੇ ਕਿਉਂ ਜ਼ਰੂਰੀ ਨੇ। ਨਾਲ ਨਾਲ ਵੀਡੀਓ ਚੱਲੀ ਜਾਂਦੀ ਹੈ, ਗੋਦੀ 'ਚ ਚੱਕ ਕੇ ਨਾ DSP ਤੇ ਪੂਰੇ ਮੁਲਾਜ਼ਮ ਜਿਹੜੇ ਨੇ ਜਵਾਕਾਂ ਨੂੰ ਪੂਰਾ ਮੇਲਾ ਘੁਮਾਉਂਦੇ ਫਿਰਦੇ ਨੇ। ਮੇਲਾ ਕਿਉਂ ਘੁਮਾਉਂਦੇ ਨੇ ਉਹ ਉਹ ਵੀ ਦੱਸਦੇ ਆ ਤੁਹਾਨੂੰ। ਇਹ ਮੇਲਾ ਘੁਮਾਉਣ ਦਾ ਕਾਰਨ ਕੀ ਤੇ ਗੋਦੀ 'ਚ ਕਿਉਂ ਚੱਕਿਆ? ਗੋਦੀ 'ਚ ਚੱਕਣ ਦਾ ਮਤਲਬ ਆ ਸਨਮਾਨ ਦੇਣਾ। ਇਹ ਛੋਟੇ ਛੋਟੇ ਬੱਚਿਆਂ ਦੇ ਸੰਸਕਾਰ ਬਹੁਤ ਵੱਡੇ ਨੇ ਤੇ ਬੱਚਿਆਂ ਨੂੰ ਜਦੋਂ ਸੰਸਕਾਰ ਦਿੱਤੇ ਜਾਂਦੇ ਆ, ਉਹਨਾਂ ਦੇ ਵਿੱਚ ਪਤਾ ਲੱਗਦਾ ਵੀ ਪਰਵਰਿਸ਼ ਕਿਸ ਤਰੀਕੇ ਦੇ ਨਾਲ ਹੋਈ ਹੈ ਜਵਾਕਾਂ ਦੀ। ਤਾਂ ਵੀਡੀਓ ਜਿਹੜੀ ਹੈ, ਪਹਿਲਾਂ ਤਾਂ ਆਹ ਵੀਡੀਓ ਦੇਖ ਲਓ ਵੀ ਇਹਨਾਂ ਬੱਚਿਆਂ ਨੂੰ ਪਰਸ ਲੱਭ ਜਾਂਦਾ ਮੇਲੇ 'ਚੋਂ, ਪੱਚੀ ਹਜ਼ਾਰ ਰੁਪਈਆ ਪਰਸ 'ਚ ਹੁੰਦਾ ਹੈ ਤੇ ਇਹ ਜਿਹੜਾ ਹੈ ਪੁਲਿਸ ਕੰਟਰੋਲ ਰੂਮ 'ਚ ਜਾ ਕੇ ਉਹ ਪਰਸ ਫੜਾ ਦਿੰਦੇ ਨੇ। ਫੇਰ ਕੀ, DSP ਦਿਆਲ ਹੋ ਗਿਆ। DSP ਕਹਿੰਦਾ ਵੀ ਇਹਨਾਂ ਨੂੰ ਬੱਚਿਆਂ ਨੂੰ ਸਨਮਾਨ ਦੇਣਾ ਹੈ। ਕਿਵੇਂ ਸਨਮਾਨ ਦਈਏ? ਇਹਨਾਂ ਨੂੰ ਗੋਦੀ ਚੱਕ ਕੇ ਪੂਰਾ ਮੇਲਾ ਘੁਮਾਇਆ ਤੇ ਕੱਲੇ ਕੱਲੇ ਝੂਲੇ ਤੇ, ਆਹ ਦੇਖੋ ਤੁਸੀਂ ਵੀਡੀਓ, ਕੱਲੇ ਕੱਲੇ ਝੂਲੇ ਤੇ ਝੂਟਾ ਦਵਾਇਆ ਹੈ ਤੇ ਨਾਲ ਪ੍ਰਸ਼ੰਸਾ ਕੀਤੀ ਆ ਪੂਰੇ ਪਰਿਵਾਰ ਦੀ। ਕਹਿੰਦੇ ਮੀਣਾ ਪਰਿਵਾਰ ਦੇ ਵਿੱਚੋਂ ਇਹ ਜਿਹੜੇ ਬੱਚੇ ਸੀਗੇ ਤੇ ਜ- ਇਹਨਾਂ ਦੀ ਪਰਵਰਿਸ਼ ਦੇਖ ਸਕਦੇ ਹੋ। ਕਹਿੰਦੇ ਵੀ ਬੱਚਿਆਂ ਦੇ ਸੰਸਕਾਰ ਕਿੱਥੋਂ ਪਤਾ ਲੱਗਦੇ ਆ? ਇੱਥੋਂ ਪਤਾ ਲੱਗਦੇ ਆ ਵੀ ਬੱਚਿਆਂ ਨੇ ਪੈਸੇ ਦੇਖ ਕੇ ਮਨ ਨਹੀਂ ਡੋਲਿਆ, ਬੱਚਿਆਂ ਨੇ ਪੈਸੇ ਜਿਹੜੇ ਆ ਉਹ ਵਾਪਸ ਕਰਤੇ ਤੇ DSP ਬੜਾ ਖੁਸ਼ ਹੋਇਆ। ਕੀ ਕਹਿੰਦਾ, ਵੀਡੀਓ ਪੂਰੀ ਸੁਣਦੇ ਆ ਤੇ ਕਰਦੇ ਆ ਗੱਲਬਾਤ।
ये दो बच्चे हैं जिन्हें मेला में बहुत ही ईमानदारी दिखाई है कि इनको एक पर्स मिला जिसमें पच्चीस सौ तीन हज़ार रुपए थे और इनने तत्काल पुलिस कंट्रोल में लाकर दिया।
ਆਹ ਦੇਖੋ, ਆਹ ਦੇਖੋ,
तो इतनी नकदी होने के बाद या तो आजकल के बच्चे गायब कर देते हैं या फिर यहाँ वहाँ कर देते हैं, लेकिन दोनों ने दिखाई तो इनको पुलिस ने कंधे पे लेकर पूरे मेले में सम्मान किया, घुमाया है।
ਦੇਖੋ,
और इनकी इच्छा थी झूला झूलने की, तो पुलिस इनको अपने हाथों से झूला झूला झुला रही है। बच्चों को इतनी अच्छे संस्कार देने चाहिए।
ਆਹ ਦੇਖੋ ਤੁਸੀਂ, DSP ਕਹਿੰਦਾ ਵੀ ਬੱਚਿਆਂ ਨੂੰ ਸੰਸਕਾਰ ਇਹੋ ਜਿਹੇ ਦੇਣੇ ਚਾਹੀਦੇ ਆ ਵੀ ਬੱਚਿਆਂ ਦਾ ਦੇਖ ਲਓ ਪੈਸੇ ਦੇਖ ਕੇ ਹਰ ਇੱਕ ਦੇ ਮਨ ਮਨ ਦੇ ਵਿੱਚ ਲਾਲਚ ਆ ਜਾਂਦਾ, ਪਰ ਆਹ ਬੱਚੇ ਨੇ ਛੋਟੇ ਛੋਟੇ, ਇਹਨਾਂ ਦਾ ਮਨ ਨਹੀਂ ਦੇਖੋ ਹਨਾ ਵੀ ਸੰਸਕਾਰ ਕਿੱਥੇ ਕੰਮ ਆਉਂਦੇ ਨੇ। ਇਹਨਾਂ ਨੇ ਪਰਵਰਿਸ਼ ਜਿਹੜੀ ਆ ਪਰਿਵਾਰ ਨੇ ਕਿਸ ਤਰੀਕੇ ਦੇ ਨਾਲ ਕੀਤੀ ਆ। ਬੱਚਿਆਂ ਨੂੰ ਪੈਸਿਆਂ ਨਾਲ ਫਰਕ ਨਹੀਂ, ਉਹ ਬੱਚਿਆਂ ਨੇ ਪੈਸੇ ਵਾਪਸ ਕਰਤੇ ਤੇ ਫਿਰ ਸਨਮਾਨ ਵਜੋਂ ਮੋਢਿਆਂ ਤੇ ਚੱਕ ਲਿਆ ਪੁਲਿਸ ਨੇ। ਕਹਿੰਦੇ ਪੁਲਿਸ ਤਾਂ ਕੁੱਟਦੀ ਬਹੁਤ ਆ, ਪੁਲਿਸ ਨੂੰ ਮਾੜਾ ਬਹੁਤ ਕਹਿੰਦੇ ਨੇ ਲੋਕ, ਪਰ ਇੱਕ ਵੱਖਰਾ ਰੂਪ ਆ ਪੁਲਿਸ ਦਾ ਕਿ ਮੋਢਿਆਂ ਤੇ ਚੱਕ ਕੇ, ਗੋਦੀ ਚੱਕ ਕੇ ਪੂਰਾ ਮੇਲਾ ਘੁਮਾਤਾ DSP ਦੇ ਸਾਰੇ ਮੁਲਾਜ਼ਮਾਂ ਨੇ ਇਹਨਾਂ ਦੋਨੇ ਜਵਾਕਾਂ ਨੂੰ। ਤੇ ਖੁਸ਼ੀ ਜਿਹੜੀ ਆ ਜਵਾਕਾਂ ਦੀ ਉਹ ਤੁਸੀਂ ਦੇਖ ਸਕਦੇ ਹੋ ਚਿਹਰੇ ਦੇ ਉੱਤੇ। ਇਹ ਬੱਚੇ ਛੋਟੇ ਛੋਟੇ ਮਾਸੂਮ ਨੇ, ਪਰ ਇਹਨਾਂ ਨੇ ਜਿਹੜਾ ਅ, ਕੰਮ ਕੀਤਾ ਉਹ ਬਹੁਤ ਵੱਡਾ ਹੈ ਤੇ ਸਲੂਟ ਬਣਦਾ ਹੈ ਅਜਿਹੇ ਜਵਾਕਾਂ ਨੂੰ ਤੇ ਅਜਿਹੇ DSP ਨੂੰ ਜਿਨ੍ਹਾਂ ਨੇ ਇਹ ਦੇਖਿਆ ਕਿ ਬੱਚਿਆਂ ਨੂੰ ਸੰਸਕਾਰ ਕਿਹੋ ਜਿਹੇ ਮਿਲੇ ਹੋਏ ਨੇ, ਪਰਿਵਾਰ ਕਿਹੋ ਜਿਹਾ ਹੈ, ਤੇ ਉਹ ਪਤਾ ਲੱਗਦਾ ਸੰਸਕਾਰਾਂ ਤੋਂ। ਤੇ ਇਸੇ ਕਰਕੇ ਬੱਚਿਆਂ ਨੂੰ ਆਪਣਿਆਂ ਨੂੰ ਚੰਗੇ ਸੰਸਕਾਰ ਦਿਆ ਕਰੋ ਤਾਂ ਜੋ ਉਹ ਚੰਗੇ ਕੰਮ ਕਰ ਸਕਣ ਤੇ ਆਹ DSP ਦੀ ਤਰ੍ਹਾਂ ਸਹਾਇਤਾ ਵੀ ਕਰਿਆ ਕਰੋ, ਸਨਮਾਨ ਵੀ ਕਰਿਆ ਕਰੋ ਉਹਨਾਂ ਲੋਕਾਂ ਦਾ ਜੋ ਚੰਗੇ ਕੰਮ ਕਰਦੇ ਨੇ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।